ਤਨਾ ਆਸਰੇ ਮਹੱਲਾ ਪੰਜ ਵਾ ਘਰਿ ਬਾਰਮਾ ੴ ਸਤਿਗੁਰ ਪ੍ਰਸਾਦਿ ਨੰਦਨਾ ਬੰਦਨਾ ਹਾਰ ਬੰਦਨਾ ਗੁਣ ਗਾਵੋ ਗੋਪਾਲ ਲਾਈ ਰਹਾ ਬਟੇ ਭਾਗ ਪੀਟੀ ਗੁਰੂ ਦੇਵਾ ਕੋਟ ਪ੍ਰਾਦ ਮਿਟੇ ਹਰ ਸੇਵਾ ਕਰਨਾ ਮਨ ਦਾ ਕਾਮ ਰਪੈ ਸੂਗ ਅਬਨ ਤਸ ਜਨ ਵਿਆਪੈ ਸਾਗਰ ਤਰਿਆ ਸਾ ਦੂਰ ਸੰਗੀ ਨਿਰਪਉਨਾ ਜਪੋ ਹਾਰ ਲੰਗੀ ਭਰਤਨ ਕ੍ਰਿਸ਼ਨ ਪਾਪ ਨ ਬੀੜੇ ਜਮ ਜੰਦਾਰ ਨ ਆਵੈ ਨੀੜੇ ਕ੍ਰਿਸ਼ਨ ਆਗਨ ਪ੍ਰਭਾਪ ਪਾਪ 부ਝਾਈ ਨਾਨਕ ਤੁਦਰੇ ਪ੍ਰਭ ਸਰਾਈ ਕ੍ਰਿਸ਼ਨ ਰਾਮ ਸਰਣਾਈ ਵਾਹਿਗੁਰੂ ਜੀ ਦਾ ਬਖਸ਼ਾ ਵਾਹਿਗੁਰੂ ਜੀ ਕੀ ਅਤੇ